ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿਫਤ ਪੰਜਾਬ ਟੀਵੀ ਦੇ ਵਿੱਚ। ਤਾਂ ਇੱਕ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਇੱਕ ਨਵੀਂ ਉਮੀਦ ਰੁਪਈਏ ਪੱਚੀ ਸੌ ਪੈਨਸ਼ਨ ਬਾਰੇ। ਇਸ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਪੱਚੀ ਸੌ ਆ ਰਹੀ ਹੈ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਇੱਕ ਨਵੀਂ ਅਪਡੇਟ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ ਤਾਂ ਉਹਨੂੰ ਆਲ ਤੇ ਕਲਿੱਕ ਕਰ ਲਿਓ, ਕਿਉਂਕਿ ਅਸੀਂ ਜੋ ਵੀ ਰੋਜ਼ ਨਵੀਂ ਅਪਡੇਟ ਲੈ ਕੇ ਆਉਂਦੇ ਆ, ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਦੇ ਲਈ ਤੁਸੀਂ ਉਸ ਨੂੰ ਆਲ ਤੇ ਕਲਿੱਕ ਜ਼ਰੂਰ ਕਰ ਲਓ। ਤਾਂ ਚਲੋ ਜਾਣਦੇ ਹਾਂ ਕਿ ਕਿਹੜੀ ਨਵੀਂ ਅਪਡੇਟ ਹੈ। ਇਸ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਪੱਚੀ ਸੌ ਰੁਪਏ ਬਾਰੇ ਨਵੀਂ ਉਮੀਦ ਹੈ। ਦੱਸ ਦਈਏ ਕਿ ਪ- ਪਿਛਲੀਆਂ ਪੈਨਸ਼ਨਾਂ ਜਿਹੜੀਆਂ ਤਾਂ ਉਹ ਲਗਭਗ ਸਾਰਿਆਂ ਦੀਆਂ ਆ ਚੁੱਕੀਆਂ ਨੇ, ਪਰ ਕਈ ਲੋਕਾਂ ਨੇ ਕਮੈਂਟ ਕੀਤੇ ਸੀ ਕਿ ਫਿਰੋਜ਼ਪੁਰ ਜ਼ਿਲ੍ਹੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਨਹੀਂ ਆਈ। ਤਾਂ ਦੋਸਤੋ, ਤੁਸੀਂ ਇੱਕ ਵਾਰ ਆਪਣਾ ਚੈੱਕ ਜ਼ਰੂਰ ਕਰਵਾਓ ਜਾ ਕੇ, ਕਿਉਂਕਿ ਫਿਰੋਜ਼ਪੁਰ ਦੇ ਬਾਕੀ ਸਾਰੇ ਪਿੰਡਾਂ ਦੀਆਂ ਜਿਹੜੀਆਂ ਪੈਨਸ਼ਨਾਂ ਉਹ ਆ ਚੁੱਕੀਆਂ, ਕਿਤੇ ਕਿਤੇ ਕੋਈ ਨਹੀਂ ਆਈ ਹੋਣੀ। ਤਾਂ ਤੁਸੀਂ ਆਪਣਾ ਸਟੇਟਸ ਬੈਂਕ ਦੇ ਵਿੱਚ ਜਾ ਕੇ ਜਾਂ ਸਮਾਜਿਕ ਸੁਰੱਖਿਆ ਦਫ਼ਤਰ ਦੇ ਵਿੱਚ ਜਾ ਕੇ ਜਿਹੜਾ ਆਪਣਾ ਚੈੱਕ ਜ਼ਰੂਰ ਕਰਵਾਓ, ਕਿਉਂਕਿ ਪੈਨਸ਼ਨਾਂ ਸਾਰਿਆਂ ਦੀਆਂ ਰਿਲੀਜ਼ ਹੋ ਚੁੱਕੀਆਂ ਨੇ, ਲਗਭਗ ਕੋਈ ਪਿੰਡ ਹੈ ਜਿਹੜਾ ਉਹ ਰਹਿ ਗਿਆ ਹੋਵੇਗਾ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਸ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਪੱਚੀ ਸੌ ਆ ਰਹੀ ਹੈ ਜਾਂ ਨਹੀਂ ਆ ਰਹੀ। ਤਾਂ ਦੱਸ ਦਈਏ ਕਿ ਇਸ ਮਹੀਨੇ ਦੀ ਪੱਚੀ ਸੌ ਪੈਨਸ਼ਨ ਦੀ ਇੱਕ ਲੋਕਾਂ ਨੂੰ ਉਮੀਦ ਹੈ, ਕਿਉਂਕਿ ਲੋਕਾਂ ਨੇ ਵੋਟਾਂ ਪਾਈਆਂ ਨੇ ਤਾਂ ਉਸ ਦੇ ਵਿੱਚ ਇੱਕ ਵਾਅਦਾ ਵੀ ਕੀਤਾ ਗਿਆ ਸੀ ਸਰਕਾਰ ਵੱਲੋਂ। ਲੋਕਾਂ ਨੂੰ ਬੜੀ ਉਮੀਦ ਹੈ ਕਿ ਇਸ ਮਹੀਨੇ ਵੀ ਪੱਚੀ ਸੌ ਆਊਗੀ, ਅਗਲੇ ਮਹੀਨੇ ਵੀ ਪੱਚੀ ਸੌ ਆਊ, ਇੱਕ ਉਮੀਦ ਤੇ ਬੈਠੇ ਨੇ। ਤਾਂ ਦੱਸ ਦਈਏ ਇਹ ਸਿਰਫ ਉਮੀਦ ਹੀ ਹੈ, ਪੈਨਸ਼ਨ ਹੈ ਜਿਹੜੀ ਤਾਂ ਉਹ ਪੰਦਰਾਂ ਸੌ ਹੀ ਲਗਭਗ ਟਰਾਂਸਫਰ ਹੋਊਗੀ, ਪਰ ਲੋਕਾਂ ਨੂੰ ਉਮੀਦ ਬਹੁਤ ਹੈ ਕਿ ਪੱਚੀ ਸੌ ਪੈਨਸ਼ਨ ਹੋ ਜਾਵੇ ਤਾਂ ਜੋ ਉਹਨਾਂ ਦਾ ਗੁਜ਼ਾਰਾ ਜਿਹੜਾ ਘਰ ਦਾ ਉਹ ਚੰਗੀ ਤਰ੍ਹਾਂ ਚੱਲ ਸਕੇ, ਕਿਉਂਕਿ ਕਈ ਲੋਕ ਹੈ ਜਿਹੜੇ ਉਹ ਪੈਨਸ਼ਨ ਤੇ ਹੀ ਡਿਪੈਂਡ ਨੇ, ਤਾਂ ਉਹਨਾਂ ਦਾ ਘਰ ਦਾ ਗੁਜ਼ਾਰਾ ਹੀ ਪੈਨਸ਼ਨ ਤੇ ਚੱਲਦਾ। ਅਸੀਂ ਵੀ ਸਰਕਾਰ ਤੋਂ ਜਿਹੜੀ ਗੁਜ਼ਾਰਿਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਲੋਕਾਂ ਦੀ ਪੈਨਸ਼ਨ ਹੈ ਜਿਹੜੀ ਉਹ ਪੱਚੀ ਸੌ ਜ਼ਰੂਰ ਕੀਤੀ ਜਾਵੇ। ਜਦੋਂ ਵੀ ਕੋਈ ਨਵੀਂ ਅਪਡੇਟ ਆਵੇਗੀ, ਉਸ ਦੇ ਤੁਹਾਨੂੰ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਫਿਲਹਾਲ ਇੰਨਾ ਹੀ, ਧੰਨਵਾਦ।